ਅੰਕਲ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਆ ਜੀ ਸੁਖਜੀਤ ਸਿੰਘ।
ਅੱਛਾ, ਤੁਹਾਨੂੰ ਕੀ ਦਿੱਕਤ ਹੈ ਜਿਹੜਾ ਅੱਜ ਤੁਹਾਨੂੰ ਇੱਥੇ ਗਹਿਲਾਂ ਕਾਲਜ ਦੇ ਮੂਹਰੇ ਖੜ ਕੇ ਇੱਕ ਧਰਨੇ ਵਾਂਗੂ ਧਰਨ ਅਹ ਆਪਣੀ ਮੰਗ ਰੱਖਣੀ ਪਈ ਹੈ?
ਦਿੱਕਤ ਬਾਈ ਜੀ ਇਹ ਆ ਵੀ ਅੱਜ ਤੋਂ ਹਫ਼ਤਾ ਦਸ ਦਿਨ ਪਹਿਲਾਂ ਇੱਥੇ ਮੈਡਮ ਪ੍ਰੋਫੈਸਰ ਬਾਲਾ ਖੰਨਾ ਜੀ ਸੀਗੇ, ਜੋ ਕਮਰਸ ਪੜ੍ਹਾਉਂਦੇ ਆ, ਉਹਨਾਂ ਦੀ ਇੱਥੋਂ ਟਰਾਂਸਫਰ ਕਰ ਦਿੱਤੀ ਗਈ ਕਿਤੇ ਦੂਰ ਦੀ। ਤੇ ਉਸ ਦੇ ਬਾਅਦ ਵਿੱਚ ਜਦੋਂ ਪਤਾ ਲੱਗਿਆ, ਪੇਰੈਂਟਸ ਆਏ ਉੱਨੀ ਤਾਰੀਖ ਨੂੰ ਐਸੇ ਮਹੀਨੇ ਦੀ ਨੂੰ, ਤੇ ਆਏ ਤੇ ਇੱਥੇ ਫਿਰ ਪ੍ਰਿੰਸੀਪਲ ਸਾਹਿਬ ਨੂੰ ਮਿਲੇ, ਮਲਵਿੰਦਰ ਸਿੰਘ ਪ੍ਰਿੰਸੀਪਲ ਸਾਹਿਬ, ਤੇ ਇੱਥੇ ਜੋ ਕਮੇਟੀ ਬਣੀ ਵੀ ਆ ਉਸ ਦੇ ਪ੍ਰਧਾਨ ਨਿਸ਼ਾਨ ਸਿੰਘ ਭੋਲਾ ਤੇ ਕਮੇਟੀ ਮੈਂਬਰ ਉਹਨਾਂ ਨੂੰ ਮਿਲੇ। ਉਹ ਕਹਿੰਦੇ ਤੁਸੀਂ ਇੱਕੀ ਤਰੀਕ ਨੂੰ ਆ ਜਾਓ, ਤੁਹਾਡਾ ਮਸਲਾ ਹੱਲ ਕਰਾਂਗੇ। ਫਿਰ ਇੱਕੀ ਤਰੀਕ ਨੂੰ ਫੇਰ ਪੇਰੈਂਟਸ ਆਏ ਤੇ ਬੱਚੇ ਆਏ, ਉਹਨਾਂ ਨੇ ਅਹ, ਫੇਰ ਕਮੇਟੀ ਆਈ, ਨਿਸ਼ਾਨ ਭੋਲਾ ਤੇ ਨਾਲ ਪ੍ਰਿੰਸੀਪਲ ਮਲਵਿੰਦਰ ਸਿੰਘ। ਉਹ ਕਹਿੰਦੇ ਵੀ ਤੁਸੀਂ ਅਗਲੇ ਬੁੱਧਵਾਰ ਆ ਜਿਓ ਤੇ ਤੁਹਾਡਾ ਜਿਹੜਾ ਮਸਲਾ ਉਹ ਉਹ ਅਸੀਂ ਮੈਡਮ ਦੀ ਜਿਹੜੀ ਟਰਾਂਸਫਰ ਆ ਉਹਨੂੰ ਕੈਂਸਲ ਕਰਕੇ ਤੁਹਾਡਾ ਮਸਲਾ ਸ਼ੂਟ ਆਊਟ ਕਰ ਦਿਆਂਗੇ।
ਮੈਡਮ।
ਅੱਜ ਇੱਥੇ ਪੇਰੈਂਟਸ ਦੇ ਬੱਚੇ ਦਸ ਵਜੇ ਪਹੁੰਚੇ, ਉਹਨਾਂ ਨੂੰ ਦੋ ਘੰਟੇ ਉਡੀਕਿਆ ਗਿਆ ਬਾਰਾਂ ਵਜੇ ਤੱਕ, ਪਰੰਤੂ ਨਾ ਤਾਂ ਪ੍ਰਿੰਸੀਪਲ ਸਾਹਿਬ ਆਏ, ਉਹਨਾਂ ਦੀ ਇੱਥੋਂ ਮਲਵਿੰਦਰ ਸਿੰਘ ਦੀ ਬਦਲੀ ਕਰ ਦਿੱਤੀ ਗਈ, ਤੇ ਜੋ ਨ- ਕਮੇਟੀ ਦੇ ਪ੍ਰਧਾਨ ਨੇ ਨਿਸ਼ਾਨ ਸਿੰਘ ਭੋਲਾ ਅਤੇ ਹੋਰ ਮੈਂਬਰ, ਉਹਨਾਂ ਵਿੱਚੋਂ ਕੋਈ ਨਹੀਂ ਆਇਆ। ਤੇ ਇੱਥੇ
ਅੱਛਾ, ਤੁਹਾਨੂੰ ਬੁਲਾਇਆ ਗਿਆ ਪਹਿਲਾਂ?
ਹਾਂਜੀ।
ਹਾਂਜੀ, ਉਹਨਾਂ ਨੇ ਸਾਨੂੰ ਅੱਜ ਦੇ ਦਿਨ ਇੱਥੇ ਬੁਲਾਇਆ ਸੀ ਦਸ ਵਜੇ ਟਾਈਮ ਤੇ। ਤੇ ਹੁਣ ਇੱਥੇ ਚਰਨਜੀਤ ਸਿੰਘ ਜਿਹੜੇ ਨੇ ਆਪਣਾ ਪ੍ਰਿੰਸੀਪਲ ਸਾਹਿਬ, ਉਹ ਆਏ ਆ, ਉਹ ਕਹਿੰਦੇ ਵੀ ਮੈਨੂੰ ਤੁਹਾਡੇ ਇਸ ਮਸਲੇ ਬਾਰੇ ਅਜੇ ਕੋਈ ਨਹੀਂ ਪਤਾ। ਆਹ ਮੈਟਰ ਆ ਜੀ। ਅਸੀਂ ਇਹ ਚਾਹੁੰਦੇ ਆ ਵੀ ਜੋ ਆਪਣੇ ਪ੍ਰੋਫੈਸਰ ਨੇ ਮੈਡਮ ਬਾਲਾ ਖੰਨਾ, ਉਹਨਾਂ ਦੀ ਜਿਹੜੀ ਟਰਾਂਸਫਰ ਆ ਉਹ ਕੈਂਸਲ ਕਰਕੇ ਵਾਪਸ ਇੱਥੇ ਕੀਤੀ ਜਾਏ, ਕਿਉਂਕਿ ਜਿਹੜਾ ਇਹ ਸੈਸ਼ਨ ਚੱਲ ਰਿਹਾ ਇਹ ਅਜੇ ਅਧੂਰਾ ਹੈਗਾ, ਪੜ੍ਹਾਈ ਬੱਚਿਆਂ ਦੀ ਵਿੱਚ ਪਈ ਹੈ। ਨਾ ਤਾਂ ਸਮੈਸਟਰ ਪੂਰਾ ਹੋਇਆ ਜੋ ਕਿ ਦਸੰਬਰ ਵਿੱਚ ਜਾ ਕੇ ਹੋਣਾ, ਨਾ ਸਾਲ ਪੂਰਾ ਹੋਇਆ ਜੋ ਕਿ ਮਈ ਜੂਨ ਵਿੱਚ ਜਾ ਕੇ ਪੂਰਾ ਹੋਣਾ। ਤਾਂ ਅ, ਬੱਚੇ ਅਤੇ ਪੇਰੈਂਟਸ ਇਹ ਚਾਹੁੰਦੇ ਆ ਕਿ ਮੈਡਮ ਬਾਲਾ ਖੰਨਾ ਦੀ ਬਦਲੀ ਕੈਂਸਲ ਕਰਕੇ ਉਸ ਨੂੰ ਇੱਥੇ ਵਾਪਸ ਲਿਆਂਦਾ ਜਾ ਸਕੇ, ਜਿਸ ਨਾਲ ਜਿਹੜੀ ਬੱਚਿਆਂ ਦੀ ਪੜ੍ਹਾਈ ਆ ਉਹ ਨਿਰਵਿਘਨ ਤੇ ਬਿਲਕੁਲ ਪੂਰੀ ਹੋ ਸਕੇ।
ਉਹਨਾਂ ਨੇ ਇਹ ਵੀ ਕਿਹਾ ਜੇਕਰ ਤੁਹਾਨੂੰ ਕੋਈ ਜ਼ਿਆਦਾ ਜ਼ਿਆਦਾ ਦਿੱਕਤ ਆ ਤੇ ਬੱਚੇ ਨੂੰ ਹਟਾ ਕੇ ਲੈ ਜਾਈਏ ਇੱਥੋਂ।
ਹਾਂਜੀ, ਉਹ ਇਸ ਤਰ੍ਹਾਂ ਜੀ ਅ, ਆਪਣਾ ਜੋ ਇਸ ਤੋਂ ਦੀ ਕਮੇਟੀ ਦੇ ਪ੍ਰਧਾਨ ਨੇ ਨਿਸ਼ਾਨ ਸਿੰਘ ਭੋਲਾ, ਉਹਨਾਂ ਨਾਲ ਫੋਨ ਤੇ ਗੱਲ ਕੀਤੀ, ਉਹਨਾਂ ਨੂੰ ਇਹ ਸਭ ਕੁਝ ਦੱਸਿਆ ਵੀ ਤੁਸੀਂ ਮਸਲਾ ਸਾਡਾ ਹੱਲ ਕਰੋ, ਤੇ ਉਹ ਕਹਿੰਦੇ ਤੁਸੀਂ ਆਪਣੇ ਬੱਚਿਆਂ ਨੂੰ ਹੀ ਹਟਾ ਲਓ ਇੱਥੋਂ, ਸਾਨੂੰ ਤੁਹਾਡੇ ਬੱਚਿਆਂ ਦੀ ਕੋਈ ਲੋੜ ਨਹੀਂ।
ਹੁਣ ਮੰਗ ਕੀ ਕਰਦੇ ਲਾਸਟ ਦੇ ਵਿੱਚ?
ਹੁਣ ਮੰਗ ਤੇ ਅਸੀਂ ਇਹ ਕਰਦੇ ਹਾਂ ਜੀ, ਮੈਡਮ ਬਾਲਾ ਖੰਨਾ ਦੀ ਇਹ ਜਿਹੜੀ ਤਬਦੀਲੀ ਆ ਉਹ ਵਾਪਸ ਇੱਥੇ ਕਰਕੇ ਉਹਨਾਂ ਨੂੰ ਇੱਥੇ ਲਿਆਂਦਾ ਜਾਵੇ, ਤਾਂ ਕਿ ਬੱਚਿਆਂ ਦੀ ਪੜ੍ਹਾਈ ਹੈ ਜਿਹੜੀ ਉਹ ਪੂਰੀ ਹੋ ਸਕੇ।